ਰੋਟੀ ਖਾਓ।
Thank you.
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਸਵੇਰ ਦਾ ਟਾਈਮ ਵੱਜ ਚੁੱਕੇ ਆ ਪੰਜ ਤੇ ਬਾਕੀ ਫਿਲਹਾਲ ਸਾਰੇ ਸੁੱਤੇ ਹੀ ਆ। ਤੇ ਹੁਣ ਅੱਜ ਅੱਜ ਹੈਗਾ ਸੰਡੇ, ਅੱਜ ਹੈਗਾ ਸੰਡੇ ਤੇ ਆਪਾਂ ਜਾਵਾਂਗੇ ਦਰਬਾਰ ਸਾਹਿਬ ਤੇ ਟ੍ਰੇਨ ਤੇ ਜਾਵਾਂਗੇ। ਇੱਕ ਪੰਜ ਵਜੇ ਟ੍ਰੇਨ ਵਾ, ਇੱਕ ਛੇ ਵਜੇ, ਇੱਕ ਸੱਤ ਵਜੇ, ਇੱਕ ਦਸ ਵਜੇ। ਜਿਹੜੀ ਮਤਲਬ ਸਾਢੇ ਕੁ ਪੰਜ ਆਉਂਦੀ ਆ, ਸਾਢੇ ਪੰਜ, ਪੌਣੇ ਛੇ, ਉੱਤੇ ਆਪਾਂ ਜਾਵਾਂਗੇ। ਤੇ ਤਿਆਰ ਸ਼ਿਆਰ ਆਪਾਂ ਹੋ ਗਏ ਆ ਟਾਈਮ ਨਾਲ ਹੀ, ਦਸਤਾਰ ਵੀ ਬੰਨ੍ਹ ਲਈ ਹੈ। ਠੰਡ ਠੰਡ ਕਾਫੀ ਆ ਬਾਹਰ ਹੋਈ, ਸੀਤ ਬੜੀ ਪੈਣ ਡਈ ਆ। ਠੰਡ ਤੋਂ ਜਿੰਨਾ ਬਚਿਆ ਜਾਂਦਾ ਬਚੋ। ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਸਟੇਸ਼ਨ ਤੇ ਜਾ ਕੇ। ਲਓ ਜੀ, ਟ੍ਰੇਨ ਆ ਗਈ, ਚਲੋ ਵੀ ਪਹੁੰਚ ਗਏ ਆਪਾਂ ਸਟੇਸ਼ਨ ਤੇ ਅੰਮ੍ਰਿਤਸਰ ਪਹੁੰਚ ਗਿਆ, ਸ਼ਹੀਦ ਊਧਮ ਸਿੰਘ ਚੌਂਕ। ਸਵੇਰ ਦੇ ਵਜੇ ਸੱਤ, ਮਾਰਕੀਟਾਂ 'ਚ ਬੰਦ ਆ ਸਭ। ਵੇਖੋ, ਦਰਸ਼ਨ ਕਰ ਲਏ, ਹੁਣ ਚੱਲ ਪਏ ਆਪਾਂ ਹੁਣ ਬਟਾਲੇ ਨੂੰ ਵਾਪਸ। ਫਿਰ ਇੱਥੋਂ ਜਾਵਾਂਗੇ ਸਿੱਧਾ ਸਟੇਸ਼ਨ, ਕਿਉਂਕਿ ਅੱਜ ਥੋੜਾ ਟਾਈਮ ਨਾਲ ਆਪਾਂ ਚੱਲ ਪਏ ਹਾਂ। ਚਾਰ ਵਜੇ ਵਾਲੀ ਟ੍ਰੇਨ ਜਾਵਾਂਗੇ ਜੇ ਮਿਲਦੀ ਹੈ, ਤੇ ਜੇ ਜਾਂਦੇ ਜਾਂਦੇ ਸਾਡੇ ਮਿਸ ਹੋ ਗਈ ਫਿਰ ਕਹਿ ਨਹੀਂ ਸਕਦੇ ਕੁਛ। ਅੱਜ ਬਾਕੀ ਬੰਦੇ ਅੱਜ ਸਾਡੇ ਆਏ ਨਹੀਂਗੇ।
ਛੁੱਟੀ ਤੇ ਅੱਜ।
ਹਾਂ, ਛੁੱਟੀ ਤੇ ਆ, ਸਹੀ ਗੱਲ। ਲਾਗੇ ਸਟੇਸ਼ਨ ਵੈਸੇ, ਜ਼ਿਆਦਾ ਦੂਰ ਨਹੀਂਗਾ ਹੈਗਾ, ਦੋ ਕਿਲੋਮੀਟਰ, ਦੋ ਡੇਢ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਆ ਸਟੇਸ਼ਨ।
ਆਹੋ, ਇੰਨਾ ਕੁ ਹੋਣਾ, ਦੋ ਵੀ ਨਹੀਂ, ਡੇਢ ਦੋ ਕਿਲੋਮੀਟਰ।
ਤੇ ਟਾਈਮ ਹੋਇਆ ਸਾਢੇ ਤਿੰਨ ਦਾ, ਚਾਰ ਵਜੇ ਲਈ ਟ੍ਰੇਨ। ਮਾਰਕੀਟ ਵੇਖੋ ਕਿੱਦਾਂ ਚਹਿਲ ਪਹਿਲ ਹੋਣ ਡਈ ਮਾਰਕੀਟ 'ਚ। ਚਲੋ ਵੀ ਚੱਲੀਏ। ਕਿੰਨੇ ਦਾ ਸ਼ਾਲ ਵਾ? ਮੋਟਾ।
ਆ ਪਤਲਾ, ਇਹਦਾ ਕੋਈ ਫਾਇਦਾ ਤਾਂ ਵੈਸੇ ਹੈ ਨਹੀਂ ਹੈ ਇਹ ਤੇ ਨਾਲੇ ਉਹ ਦੂਜਾ ਵਾ ਕਿ।
ਊੜੇ ਵਾਲੇ ਵਾਲਾ ਨਹੀਂ, ਉਹ ਹੈ ਨਹੀਂ। ਊੜੇ ਵਾਲੇ ਵਾਲਾ ਕਹਿੰਦਾ ਹੈ ਨਹੀਂ। ਆ ਫੋਟੋ ਸ਼ੂਟ ਵਾਲੇ ਫਿਰਨ ਡੇ ਇੱਥੇ।
ਪਹੁੰਚ ਗਏ ਆਪਾਂ ਸਟੇਸ਼ਨ ਤੇ ਫਿਰ। ਹਾਂ, ਪੂਰੇ ਟਾਈਮ ਸਿਰ ਹੀ ਪਹੁੰਚੇ ਆ। ਗੱਡੀ ਚੱਲਣੀ ਆ। ਆਹ ਲੱਗੀ ਆਪਣੀ ਟ੍ਰੇਨ, ਬਹਿ ਗਏ ਆਪਾਂ ਤੇ ਅਜੇ ਟਾਈਮ ਹੈ ਹੀ ਆ ਪੰਜ ਦਸ ਮਿੰਟ। ਥੋੜ੍ਹਾ ਭੱਜਣਾ ਪਿਆ ਫੇਰ ਨੂੰ ਛੇ ਮਿਲੀ ਆ ਟ੍ਰੇਨ। ਚਲੋ ਫਿਰ ਤੁਹਾਨੂੰ ਮਿਲਦੇ ਆ ਬਟਾਲੇ ਜਾ ਕੇ। ਫਿਰ ਪਹੁੰਚ ਗਏ ਬਟਾਲੇ, ਪੌਣੇ ਪੰਜ ਲੱਗ ਗਈ ਟ੍ਰੇਨ। ਚਲੋ ਜੀ, ਪਹੁੰਚ ਚੁੱਕੇ ਆਪਾਂ ਘਰ ਤੇ ਅਜੇ ਘਰ ਪਹੁੰਚੇ ਆ ਤੇ ਡੈਡੀ ਨੇ ਫੋਨ ਕਰਤਾ ਉੱਧਰੋਂ ਕਿ ਦਰਵਾਜ਼ਾ ਨਹੀਂ ਬੰਦ ਹੋ ਰਿਹਾ। ਉਹਨਾਂ ਨੇ ਬੀਮ ਕੀਤਾ ਹੁਣ, ਤੈਨੂੰ ਆਖਿਆ ਜਿਹੜਾ ਕੱਲ੍ਹ ਮੇਨ ਡੋਰ ਦੇ ਸਾਹਮਣੇ ਜਿਹੜਾ ਬੀਮ ਫਿੱਟ ਕਰਨਾ, ਉਹ ਉਹ ਉਹਨਾਂ ਨੇ ਕੀਤਾ ਖੜ੍ਹਾ ਅਤੇ ਉਹ ਸੱਚੇ ਲੱਗੇ ਆ ਅਤੇ ਉਹ ਉਹਦੇ ਚੱਕਰ ਦੇ ਵਿੱਚ ਉਹ ਦਰਵਾਜ਼ਾ ਨਹੀਂ ਬੰਦ ਹੋ ਰਿਹਾ ਅਤੇ ਉਹ ਗਰੰਡਰ ਲੈ ਕੇ ਜਾਣਾ ਪੈਣਾ, ਗਰੰਡਰ ਲੈ ਕੇ ਕਟਿੰਗ ਕਰਨੀ ਪੈਣੀ ਉੱਥੋਂ। ਚਲੋ ਫਿਰ ਤੁਹਾਨੂੰ ਮਿਲਦੇ ਆਣ ਕੇ। ਲੈ ਜਾਈਏ ਗਰੰਡਰ, ਹਨੇਰਾ ਵੀ ਹੋ ਗਿਆ ਵਾ ਅਤੇ ਘਰੇ ਆਪਾਂ ਪਹੁੰਚ ਗਏ ਹਾਂ ਅਤੇ ਟਾਈਮ ਹੋ ਚੁੱਕਾ ਵਾ ਸਾਢੇ ਪੰਜ ਦਾ। ਚਾਰ ਵਜੇ ਟ੍ਰੇਨ ਤੁਰੇ ਸੀ, ਪੰਜ ਸਵਾ ਪੰਜ ਘਰ ਪਹੁੰਚੇ ਆਪਾਂ। ਉੱਥੇ ਵੇਖਿਓ ਹੁਣ ਕੀ ਹੋਇਆ, ਕੀ ਪੋਜੀਸ਼ਨ ਉੱਥੇ ਦੀ। ਭਰਤਾ ਆਹ ਵੀ ਭਰਿਆ ਅੱਜ ਇਹਨਾਂ ਨੇ ਤੇ ਇੱਥੋਂ ਪੱਤੀ ਫਿਰ ਵੱਢੀ ਆਣ ਕੇ ਆਪਾਂ ਗਰੰਡਰ ਲਿਆਂਦਾ ਸੀ, ਗਰੰਡਰ ਲਾ ਤੇ ਗਰੰਡਰ ਲਾ ਕੇ ਤੇ ਵੱਢਤੀ। ਬੰਦ ਨਹੀਂ ਹੋਣ ਡਿਆ ਦਰਵਾਜ਼ਾ ਤੇ ਇੱਥੇ ਸੌਣਾ ਕਿੰਨੇ ਸੀ, ਔਖਾ ਸੀ। ਤੇ ਮਿਸਤਰੀ ਵੀ ਚੱਲ ਗਏ। ਮਿਸਤਰੀ ਨੇ ਅੱਜ ਆਹੀ ਕੀਤਾ ਵਾ, ਉਹ ਉਹ ਵੀ ਕੀਤਾ ਥੋੜ੍ਹਾ ਬਹੁਤ ਅੱਜ। ਉਹ ਆਖਦੇ ਰੋਕਤਾ ਇਹਨਾਂ ਨੇ ਕੰਮ, ਆਹ ਪਰਦਾ ਇਹ ਤਾਂ ਕਰਨ ਵਾਲੇ ਵੀ ਨਹੀਂ ਕੀਤਾ। ਅੱਜ ਬੀਮ ਹੀ ਭਰਦੇ ਰਹੇ ਆ ਸਾਰੀ ਦਿਹਾੜੀ ਅੱਜ। ਔਖਾ ਮਿਸਤਰੀਆਂ ਦਾ ਵੀ ਹੈ। ਚਲੋ ਇੰਨਾ ਕੰਮ ਸੀ। ਆਹ ਗਰੰਡਰ ਲਿਆਂਦੀ ਸੀ ਮੈਂ ਵੱਢਣ ਵਾਸਤੇ, ਵੱਢਤਾ। ਟੈਂਕੀ ਵੀ ਲਾਤੀ ਹੇਠਾਂ ਵੇਖੋ ਇਹਨਾਂ ਨੇ। ਆ ਵੀ ਹੋਣ ਵਾਲੀ ਦੀਵਾਰ ਅਜੇ। ਡੈਡੀ ਹੁਣੀ ਉੱਧਰ ਸਾਂਭਣ ਡੇ, ਸੀਮਟ ਸਾਮਟ ਵਗੈਰਾ ਕਵਰ ਕਰਨ ਡੇ ਤੇ ਆ ਵੀ ਪਰਦਾ ਚੁੱਕਣਾ ਸੀ ਅਜੇ ਤਾਂ। ਉੱਥੋਂ ਹੀ ਆਪਾਂ ਹੋ ਕੇ ਆ ਗਏ ਹਾਂ ਤੇ ਉਹ ਉੱਥੇ ਵੀ ਕਮੇਡੀ ਹੋ ਗਈ। ਗੱਲ ਇਹ ਹੋ ਗਈ, ਉਹ ਵੱਢਿਆ, ਮਤਲਬ ਵੱਢ ਦਿੱਤਾ ਆਪਾਂ ਉਹ ਥੱਲੇ ਉਹ ਜਿਹੜਾ ਐਂਗਲ ਜਿਹਾ ਲੱਗਦਾ ਸੀ ਵੱਢਿਆ ਤੇ ਬੰਦ ਲੱਗੇ ਕਰਨ ਤੇ ਉਹ ਦਰਵਾਜ਼ੇ ਦਾ ਉਹ ਜਿਹੜਾ ਐਂਗਲ ਜਿਹਾ ਲੱਥ ਗਿਆ ਨਾਲੋਂ ਤੇ ਸਵੇਰੇ ਫਿਰ ਵੈਲਡਿੰਗ ਕਰਾਉਣਾ ਪੈਣਾ। ਤੇ ਤੁਹਾਨੂੰ ਪਤਾ ਹੀ ਛੋਟੇ ਮੋਟੇ ਹੁਣ ਕੰਮ, ਪਤਾ ਨਹੀਂ ਕੀ ਗੱਲ ਕੰਮ ਲਮਕੀ ਜਾਣ ਡਿਆ। ਕੋਈ ਬੰਦਾ ਸੋਚਦਾ ਕੁਛ ਤੇ ਉਹ ਗੱਲ ਬਣਦੀ ਨਹੀਂ, ਉਹਨਾਂ ਕੰਮ ਪਿੱਛੇ ਚੱਲ ਜਾਂਦਾ।
ਕੀ ਹੋ ਰਿਹਾ ਫਿਰ? ਕੀ ਹਾਲ ਚਾਲ? ਠੀਕ?
ਠੀਕ ਵਧੀਆ। ਹੁਣ ਸਾਰਿਆਂ ਨੇ ਕਹਿਣਾ ਕਿਰਨ ਪਿੰਕ ਟੋਪੀ ਨਹੀਂ ਲਾਉਂਦੀ।
ਲੋਕਾਂ ਦੇ ਕਮੈਂਟ ਵਾ ਕਹਿਣਾ ਪਿੰਕ ਟੋਪੀ ਲਾ ਦਿਓ।
ਹਾਂ, ਅਸੀਂ ਪਹਿਲਾਂ ਹੀ ਕਹਿ ਤਾ ਕਮੈਂਟ 'ਚ।
ਆਹੋ, ਤੇ ਆ ਆਪਾਂ ਸੈਂਟਰ 'ਚ ਭਰਾਇਆ ਨਹੀਂ, ਦੇਖੋ ਕਿਦਣ ਭਰਦਾ ਸੈਂਟਰ। ਉੱਥੇ ਹੱਸ ਦੀ ਗੱਲ ਦੱਸਾਂ, ਉੱਥੇ ਮੈਂ ਪਲਾਟ 'ਚ ਗਿਆ ਤੇ ਪਲਾਟ 'ਚ ਜਾਣ ਦੇ ਚੱਕਰ 'ਚ ਉਹ ਜਿਹੜਾ ਐਂਗਲ ਜਿਹਾ ਵੱਢਣਾ ਸੀ, ਦਰਵਾਜ਼ਾ ਅੰਡਿਆ, ਉਹ ਵੱਢਣ ਡਿਆ ਤੇ ਉਹ ਦਰਵਾਜ਼ਾ ਬੰਦ ਲੱਗਾ ਤੇ ਉਹ ਕਬਜ਼ਾ ਲੱਥ ਗਿਆ, ਦਰਵਾਜ਼ੇ ਕੁੰਡਾ ਜਿਹਾ ਲੱਥ ਗਿਆ।
ਅੱਛਾ ਅੱਛਾ।
ਉਹਨੂੰ ਇੱਦਾਂ ਬੰਦ ਬੰਦ ਕਰ ਆਏ ਅਸੀਂ, ਧੱਕਾ ਧੱਕਾ ਵੱਕਾ ਲਾ ਗਿਆ।
ਉੱਦਾਂ ਫਿਰ ਤੁਹਾਨੂੰ ਉੱਥੇ ਰਹਿਣਾ ਪੈਣਾ ਹੈ ਨਾ।
ਆਹੋ, ਆ ਤੇ ਛੱਤ ਨਾਲ ਛੁੱਤ ਤੇ ਆਂਦਾ ਇੱਥੇ ਰਹਿ, ਮੇਰੇ ਡੈਡੀ ਕਹਿੰਦਾ ਇੱਥੇ ਰਹਿ ਲਓ ਨਾ, ਉੱਥੇ ਛੱਤ ਨਾਲ ਛੁੱਤ ਤੇ ਉੱਥੇ ਆਕੜ ਜਾਣੇ ਬੰਦੇ ਊਂ ਹੀ।
ਅੱਛਾ। ਨਹੀਂ ਨੇ।
ਤੇ ਕੀ ਬਣਾਇਆ?
ਚਾਵਲ ਮਿੱਠੇ ਗੁੜ ਵਾਲੇ, ਤੁਹਾਡੇ ਫੇਵਰਟ।
ਚਲੋ ਫਿਰ।
ਤੇ ਇਹਨੂੰ ਤੁਸੀਂ ਤੁਹਾਡਾ ਕੰਮ ਕੁੱਕਰ ਲਾ ਕੇ ਪਰੇ ਕਰ ਦੂੰ। ਇੱਧਰ ਅੱਜ ਇਹ ਬਣਾ ਰਹੇ ਨੇ ਰੋਟੀਆਂ, ਤੇ ਮੈਨੂੰ ਇਹ ਕਹਿੰਦੇ ਕਿ ਤੂੰ ਰੈਸਟ ਨਹੀਂ ਕਰਦੀ, ਫੇਰ ਫੇਰ ਤੂੰ ਕੰਮ ਲੱਗੀ ਕਰਨ। ਤੇ ਹੁਣ ਕਰਨਾ ਪੈਣਾ, ਕਰਨਾ ਪੈਣਾ ਕੰਮ, ਅੱਜ ਨਹੀਂ ਤੇ ਕੱਲ੍ਹ ਕਰਨਾ ਕਰਨਾ। ਉਹ ਵੇਲਾ, ਓਏ ਹੋਏ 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 ਹੋਏ, ਆ ਰੋਟੀ ਸੜ ਗਈ।
ਪਤਾ ਛੱਡਤੀ ਉਹ
ਆਹ ਰੋਟੀ ਸਾੜਤੀ, ਵੇਖੋ ਇਹਨਾਂ ਦੇ ਕੰਮ।
ਐਂ ਕਰਕੇ।
ਚਲੋ ਇਹ ਹੈ ਕਿ ਕਿਸੇ ਵੇਲੇ ਇਹ ਲਾ ਲੈਂਦੇ ਰੋਟੀਆਂ, ਕਿਸੇ ਵੇਲੇ ਮੈਂ, ਰਲ ਮਿਲ ਕੇ ਕਰਨਾ ਪੈਂਦਾ ਵਾ। ਮੰਮੀ ਨੇ ਵੀ ਬਥੇਰਾ ਲਾਗੋਂ ਕੰਮ ਕਰਾਇਆ, ਪਰ ਚਲੋ ਹੁਣ ਸਰੀਰ ਦਾ ਕਰਕੇ ਨਹੀਂ ਵੀ ਹੁੰਦਾ ਕੰਮ। ਨਾਲੇ ਪਤਾ ਕੀ, ਸਰਦੀਆਂ ਵਾ ਤੇ ਠੰਡ ਤੁਹਾਨੂੰ ਪਤਾ ਬਹੁਤ ਜ਼ਿਆਦਾ ਪੈਣ ਡਈ, ਤੇ ਇਸ ਕਰਕੇ ਨਹੀਂ ਹੁੰਦਾ ਵੀ। ਉੱਦਾਂ ਉਹਨੇ ਵਿਚਾਰੀ ਨੇ ਬ- ਬੜਾ ਕਰਾਇਆ ਕੰਮ ਮੰਮੀ ਨੇ। ਕਿਸੇ ਵੇਲੇ ਮੰਮੀ ਰੋਟੀ ਲਾ ਦਿੰਦੇ, ਕਿਸੇ ਵੇਲੇ ਇਹ ਲਾ ਦਿੰਦੇ ਆ। ਅੱਜ ਇਹਨਾਂ ਨੇ ਮੈਂ ਕਿਹਾ ਕਿ ਤਿੰਨ ਕੁ ਫੁਲਕੇ ਮੈਂ ਲਾਉਂਦੀ, ਤਿੰਨ ਕੁ ਤੁਸੀਂ ਪਕਾਓ, ਤੇ ਇੱਕ ਪਹਿਲੀ ਰੋਟੀ ਪਕਾਈ ਉਹ ਸਾੜਤੀ ਪਹਿਲੀ।
ਕੇ ਸੱਚ ਰੋਟੀ ਖਾਓ।
Thank you. ਤੇ ਇਹ ਸੱਚ ਤੁਹਾਨੂੰ ਸਾਰਿਆਂ ਨੂੰ ਦੱਸਾਂ, ਇਹ ਦਹੀਂ ਬਹੁਤ ਟੇਸਟ ਬਣਾਉਂਦੇ, ਮੈਂ ਇਹਨਾਂ ਦੇ ਹੱਥਾਂ ਦਾ ਦਹੀਂ ਖਾਂਦੀ ਹੁੰਦੀ ਆ।
ਆਹ ਦਹੀਂ ਬਣਾ ਕੇ ਲਿਆਇਆ ਵੇਖ ਮੈਂ ਅੱਜ।
ਪਿਆਜ਼ ਕੱਟ ਕੇ, ਮਿਰਚਾਂ ਬਹੁਤ ਵਧੀਆ।
ਆਹ ਸਬਜ਼ੀ ਆਲੂ ਗਾਜਰਾਂ ਦੀ।
ਇਹ ਮੇਰੇ ਕਰਮਾਂ 'ਚ ਹੀ ਤੇ ਆ ਗਈ ਸਬਜ਼ੀ।
ਚਲੋ ਫਿਰ ਖਾਓ ਰੋਟੀ ਪਾਣੀ,
ਚਲੋ ਜੀ,
ਸੇਵਾ ਹੋਣ ਡਈ ਅੱਜ ਤੇ।
ਅੱਜ ਸੇਵਾ ਹੋਣੀ ਚਾਹੀਦੀ, ਮਾਂ ਕਿਤੇ ਸੇਵਾ ਹੋਈ ਏ। ਸੇਵਾ ਮਤਲਬ ਕੁੱਟਣ ਦੀ।
ਨਹੀਂ ਨਹੀਂ, ਰੋਟੀ ਪਾਣੀ ਦੀ। ਇਹਦੇ ਟੀਵੀ ਨਹੀਂ ਚੱਲਣ ਡਿਆ, ਕੀ ਕੀਤਾ ਟੀਵੀ ਨੇ ਪਤਾ ਨਹੀਂ। ਚਲੋ ਫਿਰ ਆ ਜਾਓ, ਲੰਗਰ ਪਾਣੀ ਛਕ ਲਓ ਤੁਸੀਂ ਵੀ।
ਛਕ ਲਓ।
ਚਲੋ ਠੀਕ ਆ, ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।